ਹਾਏ ਮਰ ਗਿਆ ਓਏ, ਮੈਂ ਤਾਂ ਆਪਣੇ ਕੰਮੀਂ ਤੁਰਿਆ ਸੀ, ਸਾਲਿਆਂ ਨੇ ਪਤਾ ਨਹੀਂ ਕੀ ਖਾਧਾ ਸੀ, ਲੰਮਾ ਪਾ ਪਾ ਕੇ ਵੱਢਿਆ। ਹਾਏ।
ਜੱਗੇ ਬਾਈ, ਓਏ ਤੁਹਾਡਾ ਤਾਇਆ ਟੱਲੀ ਰਾਮ ਨਹੀਂ? ਉਹ ਤਾਇਆ, ਕੀ ਗੱਲ ਹੋਈ? ਉਹ ਤੂੰ ਬੜਾ ਥਾਂ ਥਾਂ ਤੋਂ ਪੈਂਚਰ ਲਵਾਈ ਫਿਰਦਾ।
ਪੈਂਚਰ ਨੂੰ ਸਾਲਿਆ ਮੈਂ ਟੂਪ ਆ, ਪੈਂਚਰ ਲਗਾਈ ਫਿਰਦਾ।
ਉਹ ਹੁਣ ਤੂੰ ਕਿੱਥੋਂ ਛਿੱਤਰ ਖਾ ਕੇ ਆ ਗਿਆ?
ਉਹ ਛਿੱਤਰ ਨਹੀਂ ਭਰਾਵਾ, ਉਹਨਾਂ ਨੇ ਤਾਂ ਮੈਨੂੰ ਲੰਮੇ ਪਾ ਪਾ ਕੇ ਵੱਢਿਆ।
ਓਏ ਜੱਗੇ ਦੇ ਹੁੰਦਿਆਂ ਕੋਈ ਜੱਗੇ ਦੇ ਤਾਏ ਨੂੰ ਹੱਥ ਪਾ ਜਵੇ? ਇੱਕ ਵਾਰੀ ਮੈਨੂੰ ਦੱਸ ਸਹੀ, ਉਹ ਹੈ ਕੌਣ ਆ? ਇਹ ਸਾਲੇ ਦੇ ਡੱਕਰੇ ਨਾ ਕਰਤੇ ਤਾਂ ਮੈਨੂੰ ਜੱਗਾ ਕਿਹਨੇ ਕਹਿਣਾ?
ਭਰਾਵਾ, ਉਹਨਾਂ ਦੀ ਗੈਂਗ ਬਹੁਤ ਤਕੜੀ ਆ।
ਫਿਰ ਆਜੋ, ਆਜੋ, ਚੱਲ ਮੈਨੂੰ ਸਾਲੇ ਲੰਮੇ ਪਾ ਪਾ ਕੇ ਕੁੱਟਿਆ। ਆਜੋ, ਤੁਸੀਂ ਮੇਰੇ ਨਾਲ ਹੀ ਆ, ਆਜੋ।
ਚੱਲ ਤਾਂ ਸਹੀ, ਸਾਲੇ ਡੱਕਰੇ ਨਾ ਕਰ ਦੂੰ ਮੈਂ। ਹੈਂ, ਸਾਡੇ ਨਾਲ ਪੰਗਾ?
ਬਾਹਰ ਨਿਕਲ ਓਏ, ਆ ਗਿਆ ਤੇਰਾ ਪਿਓ ਜੱਗਾ।
ਜੇ ਤੇਰੇ ਟੋਟੇ ਟੋਟੇ ਨਾ ਕਰਤੇ ਤਾਂ ਸਾਨੂੰ ਵੀ ਜੱਗੇ ਦੇ ਯਾਰ ਨਾ ਕਹੀਂ।
ਉਹ ਕੱਲਾ ਦੇਖ ਕੇ ਢਾਹ ਲਿਆ, ਜੇ ਹਿੰਮਤ ਆ ਤੇ ਹੁਣ ਨਿਕਲ ਬਾਹਰ।
ਉਹ ਲੱਗਦਾ ਜੱਗੇ ਬਦਮਾਸ਼ ਤੋਂ ਡਰਦਾ ਲੁਕ ਗਿਆ।
ਉਹ ਕਿਹਨੂੰ ਵਾਜਾਂ ਮਾਰਨ ਲੱਗੇ ਆ?
ਓਏ ਜਿੰਨ ਤੈਨੂੰ ਵੱਢਿਆ।
ਉਹ ਜਾ ਭਰਾਵਾ, ਉਹ ਤਾਂ ਆ ਬੈਠਾ।
ਓਏ ਤੂੰ ਤਾਂ ਕਹਿੰਦਾ ਸੀ ਮੈਨੂੰ ਬਹੁਤ ਵੱਡੀ ਗੈਂਗ ਨੇ ਵੱਢਿਆ।
ਉੱਧਰ ਵੇਖ, ਉਹ ਆ ਗੈਂਗ।